ਹਾਂਜੀ ਹਰਸਿਮਰਨ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਕੀ ਕਹਿਣਾ?
ਹਰਿਮੰਦਰ ਸਾਹਿਬ ਆਏ।
ਮੈਂ ਇੱਥੇ ਆ ਕੇ ਤਾਂ ਹਮੇਸ਼ਾ ਹੀ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਹੈ। ਮੇਰਾ ਕੱਲ ਇੱਕਦਮ ਦਿਮਾਗ 'ਚ ਆਇਆ ਤੇ ਮੈਂ ਬਸ ਪਲਾਨ ਬਣਾ ਲਿਆ, ਆ ਗਏ। ਤੇ ਅਸੀਂ ਆਏ ਆ ਵੀ ਮਹਾਰਾਜ ਦੇ ਹੁਕਮ ਬਿਨਾਂ ਦਾ ਪੱਤਾ ਵੀ ਨਹੀਂ ਹਿਲਦਾ, ਤੇ ਬਸ ਹੁਕਮ ਹੋਇਆ ਮਹਾਰਾਜ ਦਾ ਤੇ ਆ ਗਏ ਦਰਸ਼ਨ ਕਰਨ।
ਬਿਲਕੁਲ ਜੀ। ਬਿਲਕੁਲ ਜੀ, ਅਹ ਜਿਵੇਂ ਕਿ ਇੱਥੇ ਹਰ ਇੱਕ ਕੋਈ ਆਉਂਦਾ ਤੇ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ, ਤੁਸੀਂ ਵੀ ਇੱਥੇ ਆਏ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਤੇ ਸੇਵਾ ਭਾਵਨਾ ਜਿਹੜੀ ਬਾਣੀ ਦਾ ਪ੍ਰਵਾਹ ਚੱਲ ਰਿਹਾ, ਮਨ ਨੂੰ ਜੋ ਸੁਣਦੇ ਹਾਂ ਤਾਂ ਕਿਤੇ ਨਾ ਕਿਤੇ ਅ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ।
ਬਿਲਕੁਲ ਬਿਲਕੁਲ, ਸਕੂਨ ਤਾਂ ਮਿਲਦਾ ਹੀ ਹੈ। ਅਸੀਂ ਹੁਣ ਜਦੋਂ ਲਾਈਨ ਦੇ ਵਿੱਚ ਕਾਫੀ ਟਾਈਮ ਲੱਗਿਆ ਖੜ ਕੇ ਉੱਥੇ ਸ਼ਬਦ ਗਾਣਾ ਸੁਣਿਆ, ਬਹੁਤ ਸਕੂਨ ਮਿਲਿਆ ਮਨ ਨੂੰ। ਸਾਰੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ, ਸਾਰੇ ਆਸੇ-ਪਾਸੇ ਜਿੰਨੇ ਵੀ ਯਾਰ ਦੋਸਤ ਮਿੱਤਰ ਪਰਿਵਾਰ ਸਾਰੇ ਨੇ, ਉਹਨਾਂ ਲਈ ਅਰਦਾਸ ਕੀਤੀ। ਸੋ ਤੁਹਾਡੇ ਲਈ ਵੀ ਅਰਦਾਸ ਹੈ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਵੀ ਬਸ ਫਿਲਮਾਂ ਆ ਜਾਣਗੀਆਂ, ਅਗਲੇ ਸਾਲ ਫਿਲਮ ਆਉਣੀ ਹੈ ਕਾਲੇ ਰੰਗ ਦਾ ਯਾਰ, ਤੇ ਮੈਨੂੰ ਲੱਗਦਾ ਦੋ ਕੁ ਵੀਕ ਤੱਕ ਆਹ ਪੋਹ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਐਲਬਮ ਆਉਣੀ ਹੈ।
ਜੀ। ਤੁਹਾਡੇ ਫਾਦਰ mla ਵੀ ਹੈ ਤੇ ਆਮ ਆਦਮੀ ਪਾਰਟੀ ਵੀ ਜਿੱਤੀ ਹੈ ਕਾਫੀ, ਕੀ ਕਹਿਣਾ ਚਾਹੁੰਦੇ?
ਜੀ ਜੀ ਜੀ, ਬਸ ਸਾਰੇ ਤਾਂ ਸੰਗਤ ਨੂੰ ਵਧਾਈਆਂ ਜੀ ਸਾਰਿਆਂ ਨੂੰ ਸਾਰਿਆਂ ਨੂੰ। ਮੈਂ ਕਹਿੰਦਾ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਹੱਥੋਂ ਚੰਗੇ ਕਰਮ ਹੀ ਹੋਣ। ਸੋ ਇਹੀ ਅਰਦਾਸ ਬੇਨਤੀ ਲੈ ਕੇ ਆਉਣੇ ਹੁੰਦੇ ਆ, ਸਰਬੱਤ ਦੇ ਭਲੇ ਲਈ ਹਮੇਸ਼ਾ ਅਰਦਾਸ ਮੰਗਦੇ ਆ, ਕਰਦੇ ਆ। ਔਰ ਮੇਰੇ ਵੱਲੋਂ ਸਾਰੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ।
ਅ, ਪੰਜਾਬੀ ਇੰਡਸਟਰੀ ਦਿਨੋਂ ਦਿਨ ਜਿਹੜੀ ਕਿ ਚ- ਵੱਧਦੀ ਜਾ ਰਹੀ ਹੈ ਔਰ ਵਧੀਆ ਉਚਾਈਆਂ ਨੂੰ ਛੂਹ ਰਹੀ ਹੈ, ਕੀ ਕਹਿਣਾ ਚਾਹੋਗੇ? ਕਿ ਜੇ ਦੇਖਿਆ ਜਾਵੇ ਗਾਇਕੀ ਦੇ ਖੇਤਰ ਵਿੱਚ, ਜੇ ਫਿਲਮਾਂ ਦੇ ਖੇਤਰ ਫਿਲਮਾਂ ਦੇ ਖੇਤਰ ਵਿੱਚ ਵੀ ਹਾਲੀਵੁੱਡ ਤੇ ਬਾਲੀਵੁੱਡ ਨੂੰ ਟੱਕਰ ਦੇ ਰਹੀ ਹੈ।
ਜੀ ਜੀ ਜੀ, ਇਹ ਇਹ ਦੇਖੋ ਮਹਾਰਾਜ ਦੀ ਕਿਰਪਾ ਹੀ ਹੈ ਇਹ। ਇਹ ਹੁਣ ਦਿਲਜੀਤ ਦੇਖੋ ਆਪਣਾ ਭਰਾ ਕਿੰਨਾ ਤਰੱਕੀ ਕਰ ਰਿਹਾ, ਪੰਜਾਬੀ ਮਾਂ ਬੋਲੀ ਦੀ ਕਿੰਨੀ ਸੇਵਾ ਕਰ ਰਿਹਾ, ਕਿੰਨਾ ਉਹ ਵਰਲਡ ਵਾਈਡ ਤੇ ਛਾਇਆ ਹੋਇਆ। ਇਹ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਅਸੀਂ ਤਾਂ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਪਰਮਾਤਮਾ ਤੋਂ ਹਮੇਸ਼ਾ ਮੰਗਣਾ ਤਾਂ ਕੁਝ ਪਰਮਾਤਮਾ ਤੋਂ ਮੰਗੋ, ਇਹ ਉਹ ਖਾਲੀ ਹੱਥ ਕਦੇ ਨਹੀਂ ਮੋੜਦਾ।
ਬਿਲਕੁਲ।
ਹੂੰ।
ਹਾਂਜੀ ਹਰਸਿਮਰਨ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਕੀ ਕਹਿਣਾ?
ਹਰਿਮੰਦਰ ਸਾਹਿਬ ਆਏ।
ਮੈਂ ਇੱਥੇ ਆ ਕੇ ਤਾਂ ਹਮੇਸ਼ਾ ਹੀ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਹੈ। ਮੇਰਾ ਕੱਲ ਇੱਕਦਮ ਦਿਮਾਗ 'ਚ ਆਇਆ ਤੇ ਮੈਂ ਬਸ ਪਲਾਨ ਬਣਾ ਲਿਆ, ਆ ਗਏ। ਤੇ ਅਸੀਂ ਆਏ ਆ ਵੀ ਮਹਾਰਾਜ ਦੇ ਹੁਕਮ ਬਿਨਾਂ ਦਾ ਪੱਤਾ ਵੀ ਨਹੀਂ ਹਿਲਦਾ, ਤੇ ਬਸ ਹੁਕਮ ਹੋਇਆ ਮਹਾਰਾਜ ਦਾ ਤੇ ਆ ਗਏ ਦਰਸ਼ਨ ਕਰਨ।
ਬਿਲਕੁਲ ਜੀ। ਬਿਲਕੁਲ ਜੀ, ਅਹ ਜਿਵੇਂ ਕਿ ਇੱਥੇ ਹਰ ਇੱਕ ਕੋਈ ਆਉਂਦਾ ਤੇ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ, ਤੁਸੀਂ ਵੀ ਇੱਥੇ ਆਏ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਤੇ ਸੇਵਾ ਭਾਵਨਾ ਜਿਹੜੀ ਬਾਣੀ ਦਾ ਪ੍ਰਵਾਹ ਚੱਲ ਰਿਹਾ, ਮਨ ਨੂੰ ਜੋ ਸੁਣਦੇ ਹਾਂ ਤਾਂ ਕਿਤੇ ਨਾ ਕਿਤੇ ਅ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ।
ਬਿਲਕੁਲ ਬਿਲਕੁਲ, ਸਕੂਨ ਤਾਂ ਮਿਲਦਾ ਹੀ ਹੈ। ਅਸੀਂ ਹੁਣ ਜਦੋਂ ਲਾਈਨ ਦੇ ਵਿੱਚ ਕਾਫੀ ਟਾਈਮ ਲੱਗਿਆ ਖੜ ਕੇ ਉੱਥੇ ਸ਼ਬਦ ਗਾਣਾ ਸੁਣਿਆ, ਬਹੁਤ ਸਕੂਨ ਮਿਲਿਆ ਮਨ ਨੂੰ। ਸਾਰੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ, ਸਾਰੇ ਆਸੇ-ਪਾਸੇ ਜਿੰਨੇ ਵੀ ਯਾਰ ਦੋਸਤ ਮਿੱਤਰ ਪਰਿਵਾਰ ਸਾਰੇ ਨੇ, ਉਹਨਾਂ ਲਈ ਅਰਦਾਸ ਕੀਤੀ। ਸੋ ਤੁਹਾਡੇ ਲਈ ਵੀ ਅਰਦਾਸ ਹੈ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਵੀ ਬਸ ਫਿਲਮਾਂ ਆ ਜਾਣਗੀਆਂ, ਅਗਲੇ ਸਾਲ ਫਿਲਮ ਆਉਣੀ ਹੈ ਕਾਲੇ ਰੰਗ ਦਾ ਯਾਰ, ਤੇ ਮੈਨੂੰ ਲੱਗਦਾ ਦੋ ਕੁ ਵੀਕ ਤੱਕ ਆਹ ਪੋਹ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਐਲਬਮ ਆਉਣੀ ਹੈ।
ਜੀ। ਤੁਹਾਡੇ ਫਾਦਰ mla ਵੀ ਹੈ ਤੇ ਆਮ ਆਦਮੀ ਪਾਰਟੀ ਵੀ ਜਿੱਤੀ ਹੈ ਕਾਫੀ, ਕੀ ਕਹਿਣਾ ਚਾਹੁੰਦੇ?
ਜੀ ਜੀ ਜੀ, ਬਸ ਸਾਰੇ ਤਾਂ ਸੰਗਤ ਨੂੰ ਵਧਾਈਆਂ ਜੀ ਸਾਰਿਆਂ ਨੂੰ ਸਾਰਿਆਂ ਨੂੰ। ਮੈਂ ਕਹਿੰਦਾ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਹੱਥੋਂ ਚੰਗੇ ਕਰਮ ਹੀ ਹੋਣ। ਸੋ ਇਹੀ ਅਰਦਾਸ ਬੇਨਤੀ ਲੈ ਕੇ ਆਉਣੇ ਹੁੰਦੇ ਆ, ਸਰਬੱਤ ਦੇ ਭਲੇ ਲਈ ਹਮੇਸ਼ਾ ਅਰਦਾਸ ਮੰਗਦੇ ਆ, ਬ- ਕਰਦੇ ਆ ਔਰ ਮੇਰੇ ਵੱਲੋਂ ਸਾਰੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ।
ਅ, ਪੰਜਾਬੀ ਇੰਡਸਟਰੀ ਦਿਨੋਂ ਦਿਨ ਜਿਹੜੀ ਕਿ ਜ- ਵੱਧਦੀ ਜਾ ਰਹੀ ਹੈ ਔਰ ਵਧੀਆ ਉਚਾਈਆਂ ਨੂੰ ਛੂਹ ਰਹੀ ਹੈ, ਕੀ ਕਹਿਣਾ ਚਾਹੋਗੇ? ਕਿ ਜੇ ਦੇਖਿਆ ਜਾਵੇ ਗਾਇਕੀ ਦੇ ਖੇਤਰ ਵਿੱਚ, ਜੇ ਫਿਲਮਾਂ ਦੇ ਖੇਤਰ ਫਿਲਮਾਂ ਦੇ ਖੇਤਰ ਵਿੱਚ ਵੀ ਹਾਲੀਵੁੱਡ ਤੇ ਬਾਲੀਵੁੱਡ ਨੂੰ ਟੱਕਰ ਦੇ ਰਹੀ ਹੈ।
ਜੀ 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 ਇਹ ਇਹ ਦੇਖੋ ਮਹਾਰਾਜ ਦੀ ਕਿਰਪਾ ਹੀ ਹੈ ਇਹ। ਇਹ ਦ- ਅਹ ਹੁਣ ਦਿਲਜੀਤ ਦੇਖੋ ਆਪਣਾ ਭਰਾ ਕਿੰਨਾ ਤਰੱਕੀ ਕਰ ਰਿਹਾ ਹੈ, ਪੰਜਾਬੀ ਮਾਂ ਬੋਲੀ ਦੀ ਕਿੰਨੀ ਸੇਵਾ ਕਰ ਰਿਹਾ, ਕਿੰਨਾ ਉਹ ਵਰਲਡ ਵਾਈਡ ਤੇ ਛਾਇਆ ਹੋਇਆ। ਇਹ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਅਸੀਂ ਤਾਂ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਪਰਮਾਤਮਾ ਤੋਂ ਹਮੇਸ਼ਾ ਮੰਗਣਾ ਤਾਂ ਕੁਝ ਪਰਮਾਤਮਾ ਤੋਂ ਮੰਗੋ, ਇਹ ਉਹ ਖਾਲੀ ਹੱਥ ਕਦੇ ਨਹੀਂ ਮੋੜਦਾ।
ਬਿਲਕੁਲ।
ਹੂੰ।